ਅੱਜ ਦੇ ਇਸ ਬਦਲਦੇ ਯੁੱਗ ਦੇ ਵਿੱਚ ਸਾਈਬਰ ਅਪਰਾਧ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਜਿਹੜੇ ਲੋਕ ਇਸ ਸਾਈਬਰ ਅਪਰਾਧ ਦੇ ਵਿੱਚ ਸ਼ਾਮਲ ਨੇ, ਉਹਨਾਂ ਨੇ ਖਾਸ ਕਰਕੇ ਉਹਨਾਂ ਲੋਕਾਂ ਦੀ ਚਿੰਤਾਵਾਂ ਵਧਾ ਦਿੱਤੀਆਂ ਨੇ ਜੋ ਲੋਕ ਇੰਟਰਨੈਟ ਤੇ ਸਮਾਰਟਫੋਨ ਯੂਜ਼ ਕਰਦੇ ਨੇ। ਦੱਸ ਦਈਏ ਕਿ ਲਗਾਤਾਰ ਇਹ ਮਾਮਲਾ ਵੀ ਵੱਧ ਰਿਹਾ ਹੈ ਤੇ ਖਾਸ ਕਰਕੇ ਜਿਹੜੇ ਬੱਚੇ, ਬਜ਼ੁਰਗ ਹੋਣ ਜਾਂ ਫਿਰ ਜਵਾਨ ਹੋਣ, ਉਹਨਾਂ ਦੇ ਬੈਂਕ ਖਾਤੇ ਮਿੰਟਾਂ ਸਕਿੰਟਾਂ ਦੇ ਵਿੱਚ ਖਾਲੀ ਹੋ ਜਾਂਦੇ ਨੇ ਤੇ ਬਹੁਤ ਹੀ ਚਿੰਤਾ ਦਾ ਵਿਸ਼ਾ ਹੁਣ ਇਹ ਬਣ ਚੁੱਕਿਆ ਹੈ, ਕਿਉਂਕਿ ਅਜਿਹੇ ਲੋਕ ਜੋ ਸਾਈਬਰ ਅਪਰਾਧ ਨੂੰ ਅੰਜਾਮ ਦੇ ਰਹੇ ਨੇ, ਉਹ ਵੱਖ-ਵੱਖ ਹੱਥਕੰਡੇ ਵੀ ਅਪਣਾ ਰਹੇ ਨੇ ਤਾਂ ਜੋ ਉਹ ਪੈਸਾ ਛੇਤੀ ਕਮਾ ਸਕਣ। ਪਰ ਜੇਕਰ ਗੱਲ ਕਰਦੇ ਹਾਂ ਕਿ ਜੇਕਰ ਤੁਹਾਡੇ ਨਾਲ ਕੋਈ ਸਾਈਬਰ ਕ੍ਰਾਈਮ ਅਜਿਹਾ ਹੋ ਜਾਵੇ ਜਾਂ ਤੁਸੀਂ ਸ਼ਿਕਾਰ ਹੋ ਜਾਂਦੇ ਹੋ ਅਜਿਹੇ ਅਪਰਾਧ ਦੇ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਜੇਕਰ ਤੁਸੀਂ ਵੀ ਧੋਖਾਧੜੀ ਦਾ ਜੇਕਰ ਸ਼ਿਕਾਰ ਹੋ ਜਾਂਦੇ ਹੋ, ਤਾਂ ਦੱਸ ਦਈਏ ਕਿ ਜਹਾਨਾਬਾਦ ਸਾਈਬਰ ਦੀ ਡੀਐਸਪੀ ਰੇਣੂ ਕੁਮਾਰੀ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤਾਂ ਦੱਸ ਦਈਏ ਕਿ ਸਭ ਤੋਂ ਪਹਿਲਾਂ 1930 ਤੇ ਕਾਲ ਕਰੋ ਅਤੇ ਸ਼ਿਕਾਇਤ ਦਰਜ ਕਰੋ। ਇਸ ਤੋਂ ਇਲਾਵਾ ਸਾਈਬਰ ਵਿਭਾਗ ਦੇ ਅਧਿਕਾਰਤ ਪੋਰਟਲ www.cybercrime.gov.in ਤੇ ਜਾ ਕੇ ਆਪਣੀ ਸ਼ਿਕਾਇਤ ਦਰਜ ਕਰੋ। ਜਿੰਨੀ ਜਲਦੀ ਤੁਸੀਂ ਇਹ ਕੇਸ ਦਾਇਰ ਕਰੋਗੇ, ਇਸ ਗੱਲ ਦੀ ਸੰਭਾਵਨਾ ਹੈ ਕਿ ਤੁਹਾਨੂੰ ਆਪਣਾ ਪੈਸਾ ਵਾਪਸ ਮਿਲ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਸਾਈਬਰ ਪੁਲਿਸ ਸਟੇਸ਼ਨ ਜਾਂ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਵੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤਾਂ ਜਿਵੇਂ ਕਿ ਫਰਾਡ ਕਾਲਾਂ ਤੋਂ ਜਾਂ ਸਾਈਬਰ ਅਪਰਾਧ ਤੋਂ ਬਚਣ ਦੇ ਲਈ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਭ ਤੋਂ ਪਹਿਲਾਂ ਕਾਲ ਕਿਸ ਨੰਬਰ ਤੇ ਕਰਨਾ ਹੈ, 1930 ਤੇ ਨੀਚੇ ਤੁਹਾਨੂੰ Website ਵੀ ਦੱਸੀ ਵੀ ਉੱਥੇ ਸ਼ਿਕਾਇਤ ਦਰਜ ਕਰ ਸਕਦੇ ਹੋ। ਨਾਲ ਹੀ ਦੱਸ ਦਈਏ ਕਿ Digital Arrest ਤੋਂ ਲੈ ਕੇ ਫੋਨ ਕਾਲਾਂ ਤੱਕ ਸਾਈਬਰ ਫਰਾਡ ਜਿਹੜਾ ਹੈ, ਉਸ ਤੋਂ ਸਾਵਧਾਨ ਰਹਿਣ ਦੀ ਤੁਹਾਨੂੰ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਹਾਡਾ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਅਕਾਊਂਟ ਖਾਲੀ ਹੋ ਜਾਵੇਗਾ। ਲੇਕਿਨ Digital Arrest ਦੇ ਵਿੱਚ ਕੀ ਕੁਝ ਹੋਰ ਹੁੰਦਾ ਹੈ ਜਿਸ ਕਰਕੇ ਕੋਈ ਵੀ ਵਿਅਕਤੀ ਇਸ Digital Arrest ਦੇ ਵਿੱਚ ਫਸ ਜਾਂਦਾ ਹੈ ਜਾਲ ਵਿੱਚ, ਤੇ ਸਭ ਤੋਂ ਪਹਿਲਾਂ ਕਿਹਨਾਂ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਈਬਰ ਡੀਐਸਪੀ ਨੇ ਇਹ ਵੀ ਕਿਹਾ ਕਿ ਡਿਜੀਟਲ ਗ੍ਰਿਫਤਾਰੀ ਅੱਜ ਕੱਲ੍ਹ ਦਾ ਰੁਝਾਨ ਹੈ। ਇਸ ਕੇਸ ਦੇ ਵਿੱਚ ਆਮ ਤੌਰ ਤੇ ਅਪਰਾਧੀ ਸੀਬੀਆਈ ਜਾਂ ਜੱਜ ਪੁਲਿਸ ਵਾਲੇ ਵਜੋਂ ਨਕਲ ਕਰਨ ਨੂੰ ਬੁਲਾਉਂਦੇ ਨੇ। ਇਹ ਉਹੀ ਵਰਦੀ ਦੇ ਵਿੱਚ ਤੁਹਾਡੇ ਸਾਹਮਣੇ ਬੈਠਦਾ ਹੈ। ਇਸ ਦੌਰਾਨ ਉਹ ਕਹਿਣਗੇ ਕਿ ਤੁਹਾਡੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ, ਤੁਹਾਡਾ ਨਾਮ ਮਨੀ ਲਾਂਡਰਿੰਗ ਅਤੇ ਕਿਸੇ ਹੋਰ ਕੇਸ ਵਿੱਚ ਵੀ ਦਰਜ ਕੀਤਾ ਗਿਆ ਹੈ। ਅਜਿਹੇ ਦੇ ਵਿੱਚ ਜੇਕਰ ਤੁਸੀਂ ਇਸ ਮਾਮਲੇ 'ਚੋਂ ਆਪਣਾ ਨਾਮ ਹਟਾਉਣਾ ਚਾਹੁੰਦੇ ਹੋ, ਤਾਂ ਇਸ ਦੌਰਾਨ ਤੁਹਾਡੇ ਤੋਂ ਫਿਰ ਤੋਂ ਪੈਸੇ ਦੀ ਮੰਗ ਕੀਤੀ ਜਾਵੇਗੀ। ਫਿਰ ਉਹ ਦੱਸੇਗਾ ਕਿ ਅਸੀਂ ਤੁਹਾਡਾ ਕੇਸ ਪਹਿਲ ਦੇ ਆਧਾਰ ਤੇ ਲੜਾਂਗੇ। ਇਸ ਦੌਰਾਨ ਉਹ ਤੁਹਾਨੂੰ ਡਿਜੀਟਲ ਤੌਰ ਤੇ ਗ੍ਰਿਫਤਾਰ ਵੀ ਕਰਦੇ ਹਨ ਅਤੇ ਪੈਸੇ ਟ੍ਰਾਂਸਫਰ ਕਰਵਾ ਲੈਂਦੇ ਨੇ। ਅਜਿਹੀ ਸਥਿਤੀ ਦੇ ਵਿੱਚ ਇਸ ਸਭ ਤੋਂ ਬਚਣ ਦੇ ਲਈ ਮੈਂ ਇਹੀ ਕਹਿਣਾ ਚਾਹਾਂਗੀ ਕਿ ਕੋਈ ਵੀ ਪੁਲਿਸ ਕਰਮਚਾਰੀ ਤੁਹਾਨੂੰ ਵੀਡੀਓ ਕਾਲ ਨਹੀਂ ਕਰੇਗਾ। ਨਾਲ ਹੀ ਡਿਜੀਟਲ ਗ੍ਰਿਫਤਾਰੀ ਵਰਗੀ ਕੋਈ ਚੀਜ਼ ਨਹੀਂ ਹੈ। ਪੁਲਿਸ ਤੁਹਾਨੂੰ ਕਦੇ ਵੀ ਡਿਜੀਟਲ ਰੂਪ ਦੇ ਵਿੱਚ ਗ੍ਰਿਫਤਾਰ ਨਹੀਂ ਕਰੇਗਾ। ਇਸ ਕਰਕੇ ਤੁਸੀਂ ਜੇਕਰ ਸਾਈਬਰ ਅਪਰਾਧਾਂ ਤੋਂ ਬਚਣਾ ਚਾਹੁੰਦੇ ਹੋ, ਤਾਂ ਹਮੇਸ਼ਾ ਹੀ ਸਤਰਕ ਰਹੋ। ਜੇਕਰ ਕੋਈ ਫਰਾਡ ਕਾਲ ਆਉਂਦੀ ਹੈ, ਤਾਂ ਉਸ ਦੀ ਜਾਣਕਾਰੀ ਤੁਰੰਤ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਦਿਓ।